ਪੰਜਾਬ ਦੇ ਫੂਡ ਸਪਲਾਈ ਮਹਿਕਮੇ ਵੱਲੋਂ ਇੱਕ ਬੜੀ ਸ਼ਾਨਦਾਰ ਜਿਹੜੀ ਅਨਾਉਂਸਮੈਂਟ ਆ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਇਆ। ਪੰਜਾਬ ਦੇ ਅੰਦਰ ਜਿਹੜੇ ਡੀਪੂ ਹੋਲਡਰ ਨੇ ਸਾਡੇ, ਉਹਨਾਂ ਵੱਲੋਂ ਕਈ ਵਾਰ ਡਿਮਾਂਡ ਆਉਂਦੀ ਰਹੀ ਹੈ, ਮੰਗ ਆਉਂਦੀ ਰਹੀ ਹੈ ਕਿ ਸਾਡੀ ਜਿਹੜੀ ਮਾਰਜਨ ਮਨੀ ਹੈ ਉਹਦੇ ਉਹਨੂੰ ਵਧਾਇਆ ਜਾਵੇ, ਕਿਉਂਕਿ ਲੰਬੇ ਅਰਸੇ ਤੋਂ ਜਿਹੜੀ ਮਾਰਜਨ ਮਨੀ ਉਹਨਾਂ ਨੂੰ ਮਿਲਦੀ ਹੈ ਉਹਦੇ ਵਿੱਚ ਕੋਈ ਵਾਧਾ ਨਹੀਂ ਸੀ ਕੀਤਾ ਗਿਆ। ਸੋ ਕਈ ਵਾਰ ਉਹਨਾਂ ਨੇ ਸਾਨੂੰ ਮਿਲ ਕੇ ਰਿਕੁਐਸਟ ਵੀ ਕੀਤੀ, ਚਿੱਠੀ ਪੱਤਰ ਰਾਹੀਂ ਵੀ ਉਹਨਾਂ ਵੱਲੋਂ ਇਹ ਮੰਗ ਪੰਜਾਬ ਸਰਕਾਰ ਕੋਲ ਰੱਖੀ ਜਾਂਦੀ ਰਹੀ ਹੈ। ਸੋ ਉਹਨਾਂ ਦੀ ਇਸ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਦਾ ਖੁਰਾਕ ਤੇ ਸਿਵਲ ਸਪਲਾਈ ਮਹਿਕਮੇ ਵੱਲੋਂ ਇੱਕ ਤਜਵੀਜ਼ ਇੱਕ ਤਜਵੀਜ਼ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅੱਗੇ ਰੱਖੀ ਸੀਗੀ ਉਹਨਾਂ ਦੀ ਮੰਗ ਦੇ ਆਧਾਰ ਤੇ। ਸੋ ਉਸ ਤਜਵੀਜ਼ ਨੂੰ ਪ੍ਰਵਾਨ ਕਰਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਹੀ, ਮੈਂ ਸਮਝਦਾ ਵੀ ਕਿ ਇਤਿਹਾਸਕ ਫੈਸਲਾ ਜਿਹੜੇ ਡੀਪੂ ਹੋਲਡਰ ਨੇ ਉਹਨਾਂ ਦੀ ਆਰਥਿਕ ਸਥਿਤੀ ਨੂੰ ਬਿਹਤਰ ਬਣਾਉਣ ਦੇ ਲਈ ਚੱਕਿਆ। ਸੋ ਮੈਂ ਇਸ ਕੜੀ ਨੂੰ ਅੱਗੇ ਤੋਰਦਾ ਹੋਇਆ ਤੁਹਾਡੇ ਨਾਲ ਇਹ ਸ਼ੇਅਰ ਕਰਦਾ ਖੁਸ਼ੀ ਵੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਪਹਿਲੋਂ ਜਿਹੜੇ ਅਨਾਜ ਦੇ ਵਿੱਚੋਂ ਮਾਰਜਨ ਮਨੀ ਕਮਿਸ਼ਨ ਜਿਹੜੀ ਮਿਲਦੀ ਸੀਗੀ ਡੀਪੂ ਹੋਲਡਰਾਂ ਨੂੰ, ਉਹ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਮਿਲਦੀ ਸੀਗੀ। ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਮਾਰਜਨ ਮਨੀ ਉਹਨਾਂ ਨੂੰ ਮਿਲਦੀ ਸੀਗੀ। ਸੋ ਇਹਦੇ ਵਿੱਚ ਬਹੁਤ ਵੱਡਾ ਵਾਧਾ ਕਰਦੇ ਹਾਂ, ਚਾਲੀ ਰੁਪਏ ਹੋਰ ਵਾਧਾ ਕਰਦੇ ਹਾਂ, ਹੁਣ ਇਹ ਪੰਜਾਹ ਰੁਪਏ ਦੀ ਥਾਂ ਨੱਬੇ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਜਿਹੜਾ ਮਾਰਜਨ ਮਨੀ ਆ ਉਹ ਉਹ ਹੁਣ ਮਿਲਣੀ ਸਰਕਾਰ ਨੇ ਮਤਲਬ ਸ਼ੁਰੂ ਕੀਤੀ ਆ। ਸੋ ਇਹ ਮਾਰਜਨ ਮਨੀ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਿਛਲੇ ਛੇ ਮਹੀਨੇ ਤੋਂ ਪਿੱਛੇ ਜਾ ਕੇ ਅਸੀਂ ਜਿਹੜੀ ਆ ਉਹਨਾਂ ਨੂੰ ਇਹ ਜਿਹੜੀ ਆ ਲਾਗੂ ਕੀਤੀ ਆ। ਸੋ ਇਹਦਾ ਬਣਦਾ ਜਿਹੜਾ ਅਠੱਤੀ ਕਰੋੜ ਰੁਪਈਆ ਅੱਜ ਦੀ ਡੇਟ ਤੱਕ ਉਹ ਵੀ ਜਿਹੜਾ ਉਹਨੂੰ ਜਾਰੀ ਕਰ ਦਿੱਤਾ। ਸੋ ਮੁੱਖ ਤੌਰ ਤੇ ਲਗਭਗ ਦੁੱਗਣੀ ਆਪਾਂ ਕਹਿ ਸਕਦੇ ਹਾਂ, ਨੱਬੇ ਰੁਪਏ ਹੁਣ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਕਮਿਸ਼ਨ ਹੈ ਉਹਨਾਂ ਨੂੰ ਮਿਲਿਆ ਕਰੂਗੀ। ਇਹਦੀ ਅਦਾਇਗੀ ਵੀ ਸ਼ੁਰੂ ਕਰ ਦਿੱਤੀ ਹੈ। ਸੋ ਇਹਦੇ ਨਾਲ ਚੌਦਾਂ ਹਜ਼ਾਰ ਚਾਰ ਸੌ ਜਿਹੜੇ ਰਾਸ਼ਨ ਡੀਪੂ ਨੇ ਪੰਜਾਬ ਦੇ ਅੰਦਰ, ਚੌਦਾਂ ਹਜ਼ਾਰ ਚਾਰ ਸੌ, ਇਹ ਬਹੁਤ ਵੱਡਾ ਉਹਨਾਂ ਨੂੰ ਜਿਹੜਾ ਮਤਲਬ ਮੈਂ ਸਮਝਦਾ ਵੀ ਆਰਥਿਕ ਲਾਭ ਮਿਲਿਆ।